ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਇੱਧਰ ਖੇਤਾਂ ਵਿੱਚ ਆਏ ਹੋਏ ਅੱਜ, ਸੰਤਰਿਆਂ ਦਾ ਬਾਗ ਪਿੱਛੇ, ਸਾਰਾ ਸੰਤਰਿਆਂ ਦਾ ਬਾਗ ਆ ਪਿੱਛੇ, ਤੇ ਨਾਲ ਜੈਤੂਨ ਵੀ ਲੱਗੇ ਹੋਏ ਆ। ਤੁਹਾਨੂੰ ਦਿਖਾਉਂਦੇ ਆ ਨੇੜਿਓਂ। ਇੱਧਰ ਆ ਸਾਰੇ ਜੀ ਸੰਤਰਿਆਂ ਦੇ ਬੂਟੇ ਲੱਗੇ ਆ, ਸੰਤਰਿਆਂ ਦੇ। ਇੱਧਰਲੀ ਸਾਈਡ ਆ ਜੈਤੂਨ ਆ ਗਿਆ ਇੱਧਰ। ਸਾਰੇ ਸੰਤਰਿਆਂ ਦਾ ਬਾਗ ਆ ਜੀ। ਸੰਤਰੇ ਹਜੇ ਹਰੇ ਆ ਤੇ ਹੌਲੀ ਹੌਲੀ ਪੱਕਣੇ ਸ਼ੁਰੂ ਹੋ ਜਾਣੇ ਆ ਉਹ। ਹਾਂ, ਜੈਤੂਨਾਂ ਦੇ ਬੂਟੇ ਲੱਗੇ ਆ ਵੱਡੇ ਵੱਡੇ ਆੜੇ। ਇੱਧਰ ਆ ਸੰਤਰਿਆਂ ਦੇ। ਆਹ ਦੇਖੋ ਜੀ, ਬੂਟੇ ਭਰੇ ਪਏ ਸੰਤਰਿਆਂ ਨਾਲ, ਹਜੇ ਹਰੇ ਆ। ਤੇ ਇੱਥੇ ਲਾਗੇ ਭੇਡਾਂ ਫਿਰ ਰਹੀਆਂ, ਅਜੇ ਭੇਡਾਂ ਬੋਲ ਰਹੀਆਂ। ਉਹ ਜਾ ਰਹੀ ਭੇਡ ਇੱਕ ਬੱਚਾ। ਬੂਟੇ ਸੰਤਰਿਆਂ ਨਾਲ ਭਰੇ ਪਏ ਦੇਖੋ, ਪਰ ਹਜੇ ਹਰੇ ਆ। ਨਾਲ ਹੀ ਇੱਧਰ ਆ ਜੈਤੂਨਾਂ ਦੇ ਬੂਟੇ, ਆਹ ਸਾਰੇ ਜੈਤੂਨਾਂ ਦੇ ਬੂਟੇ ਆ। ਇੱਧਰ ਜੀ ਆਪਣੇ ਪਿੰਡਾਂ ਦੇ ਵਿੱਚ ਇੱਦਾਂ ਛੱਪੜ ਹੁੰਦੇ ਆ ਨਾ, ਇੱਦਾਂ ਟੋਆ ਜਿਹਾ ਪੱਟ ਕੇ ਤੇ ਬਣਾ ਹੈ ਪਾਣੀ ਸਟੋਰ ਕਰਨ ਵਾਸਤੇ ਮੀਂਹ ਦਾ। ਆ ਇੰਡੀਆ ਵਾਂਗੂ ਆਪਣੇ ਪੂਰੇ ਸਫੈਦੇ ਲੱਗੇ ਹੋਏ ਦੇਖੋ, ਸਫੈਦਿਆਂ ਦੇ ਬੂਟੇ, ਪੂਰਾ ਇੰਡੀਆ ਵਾਲਾ ਮਾਹੌਲ ਹੈ। ਸਾਰੇ ਜਿੰਨੇ ਆ ਦੇਖਦੇ ਨਾਲ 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 ਨਾ ਸਫੈਦਿਆਂ ਦੇ ਨੇ ਸਾਰੇ। ਦੇਖੋ ਕਿੱਡੇ ਕਿੱਡੇ ਬੂਟੇ ਨੇ, ਸਾਰੇ ਸਫੈਦਿਆਂ ਦੇ ਹੀ ਨੇ ਆ ਸਾਰੇ, ਬਹੁਤ ਦੂਰ ਤੱਕ ਆ। ਹਾਂ, ਪਤਾ ਨਹੀਂ ਯਾਰ ਕਾਹਦੇ ਬੂਟੇ ਆ, ਜੇ ਕਿਸੇ ਨੂੰ ਪਤਾ ਤੇ ਦੱਸਿਓ ਜ਼ਰੂਰ। ਇਹਦੇ ਵਿੱਚ ਇੱਦਾਂ ਡਰਾਈ ਫਰੂਟ ਵਾਂਗੂ ਹੁੰਦਾ ਵਾ, ਬੀਜ ਹੁੰਦੇ ਡਰਾਈ ਫਰੂਟ ਵਾਂਗੂ, ਜਿੱਦਾਂ ਮਗਜ ਨਹੀਂ ਹੁੰਦੇ ਜਿਹੜੇ ਲੱਡੂਆਂ ਦੇ ਵਿੱਚ ਪਾਈਦੇ ਆਪਾਂ, ਉੱਦਾਂ ਦੇ ਇਹਨੂੰ ਲੱਗਦੇ ਆ ਜਾਣੀ। ਤੇ ਇਹਦਾ ਨਾਮ ਨਹੀਂ ਪਤਾ ਕੀ ਹੈ ਬੂਟਿਆਂ ਦਾ। ਇਹ ਵੀ ਬਹੁਤ ਖੇਤੀ ਆ ਇੱਧਰ ਇਹਦੀ, ਸਾਰੇ ਇਹੀ ਲੱਗੇ ਨੇ ਇੱਧਰ।
ਆਹ ਦੇਖੋ, ਜਿਹੜਾ ਆਪਾਂ ਤੁਹਾਨੂੰ ਬੂਟੇ ਦਿਖਾ ਲਏ ਆ ਨਾ, ਜਿਨ੍ਹਾਂ ਦੇ ਫਰੂਟ ਵਿੱਚੋਂ ਨਿਕਲਦਾ ਵਾ, ਐਦਾਂ ਦੇ ਇਹਨੂੰ ਲੱਗਦੇ ਆ, ਇਹਨਾਂ ਦੇ ਵਿੱਚ ਫਰੂਟ ਹੁੰਦਾ। ਲਓ ਜੀ, ਅਸੀਂ ਆ ਗਏ ਆ ਪਿੰਡ ਦੇ ਵਿੱਚ ਹੁਣ, ਤੇ ਇੱਧਰੋਂ ਪਿੰਡ ਦਾ ਮਾਹੌਲ ਚਾਲ ਸਾਰਾ ਇੱਦਾਂ ਦਾ ਕੁਛ।
ਹਾਂਜੀ ਦੋਸਤੋ, ਆਪਾਂ ਆ ਗਏ ਜੀ ਪੰਜਾਬੀ ਦੁਕਾਨ 'ਤੇ। ਤੇ ਇੱਧਰ ਸਬਜ਼ੀਆਂ, ਫਰੂਟ ਬਿਲਕੁਲ ਤਾਜ਼ਾ ਹੋਇਆ ਸੀ, ਸਾਰਾ ਫਰੂਟ ਪਿਆ ਇੱਧਰ ਦੇਖੋ। ਸਾਰਾ ਫਰੂਟ ਤਾਜ਼ਾ ਆਇਆ। ਅੰਗੂਰ ਵੇਖੋ, ਬਲੈਕ ਹਰੇ ਅੰਗੂਰ, ਤੇ ਇੱਧਰ ਰਸਗੁੱਲੇ, ਗੁਲਾਬ ਜਾਮਣਾ, ਫਰਿੱਜਾਂ ਭਰੀਆਂ ਪਈਆਂ। ਆਪਣੇ ਹਲਵਾਈ ਦੀ ਦੁਕਾਨ ਤੋਂ ਮਿਲਦੀਆਂ ਤੇ ਇੱਥੇ ਸਾਰਾ ਕੁਛ ਕਰਿਆਨੇ ਦੀ ਦੁਕਾਨ ਤੋਂ ਹੀ ਮਿਲ ਜਾਂਦਾ।
ਲਓ ਜੀ, ਆਪਾਂ ਖਰੀਦ ਲਿਆ ਫਰੂਟ।
ਆਹ ਡਰਾਈ।